ਗੁਰਬਾਣੀ ਨਾਲ ਜੋੜੂ, ਗੁਰਬਾਣੀ ਕਿਤੇ ਹੋਰ ਜੋੜਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਗੁਰਬਾਣੀ ਨੂੰ ਮੱਥਾ ਟੇਕਣ ਨੂੰ ਗੁਰਬਾਣੀ ਨਾਲ ਜੁੜ ਕੇ ਮੰਨ ਲਿਆ। ਇਹ ਗੱਲ ਗਲਤ ਹੈ ਵੀ ਗੁਰਬਾਣੀ ਨੂੰ ਮੰਨਣਾ, ਹੋਰ ਕਿਤੇ ਮੜੀ ਮਸੀਤ ਤੇ ਜਾਣਾ ਨਹੀਂ ਹੈ, ਗੁਰਬਾਣੀ ਨਾਲ ਜੁੜਨਾ ਨਹੀਂ ਹੈ। ਸੰਤਾਂ ਦੇ ਦੀਵੇ ਆਪਣੇ ਬੁਝੇ ਹੋਏ ਨੇ ਵਿਚਾਰਿਆਂ ਦੇ, ਦੂਏ ਦੇ ਕੀ ਜਾਣਗੇ? ਜਿਹਦਾ ਦੀਵਾ ਆਪ ਬੁਝਿਆ ਹੋਇਆ, ਤੁਸੀਂ ਦੂਏ ਦਾ ਕੀ ਜਾਣਨਾ ਨਾ। ਜਾਗਤ ਜੋਤ ਕੋਲ ਜਾਈਦਾ ਹੁੰਦਾ ਜਿੱਥੋਂ ਰੋਸ਼ਨੀ ਮਿਲੇ ਕੁਛ। ਆਪ ਬੁਝਾਈ ਬੈਠੇ ਨੇ, ਤੁਹਾਡਾ ਫੂਕ ਮਾਰ ਕੇ ਬੁਝਾ ਦੇਣਗੇ। ਇਹ ਤਾਂ ਜੇ ਕੋਈ ਗੱਲ ਤੁਸੀਂ ਅਕਲ ਦੀ ਕਰੋਗੇ, ਫੂਕ ਮਾਰ ਕੇ ਦੀਵਾ ਬੁਝਾ ਦਿੰਦੇ ਨੇ, ਕਹਿੰਦੇ ਨਾ ਨਾ ਇਹ ਗੱਲਾਂ ਨਹੀਂ ਕਰੀਦੀਆਂ।
ਅਲਖ ਰੂਪ ਅਛੈ ਅਨਭੇਖਾ।
ਉਹ ਅੰਤਰਜਾਮੀ ਕਿਵੇਂ? ਉਹਨੇ ਅੰਦਰ ਦੇ ਦੇ ਨੱਥ ਪਾਈ ਹੋਈ ਹੈ। ਜਿਹੜਾ ਸਰੀਰ ਨੂੰ ਚਲਾਉਂਦਾ ਨੱਥ ਉਹਦੇ ਹੀ ਪਾਈ ਹੋਈ ਹੈ ਉਹਨੇ। ਜਿਹੜਾ ਡਰਾਈਵਰ ਹੁੰਦਾ ਨਾ, ਗੱਡਾ ਗੱਡੀ ਤੇ ਰੇਹੜੀ ਤੇ ਜਾਂ ਬੈਠਾ, ਬਲਦਾਂ ਦੇ ਜਾਂ ਟਾਂਗੇ ਦੇ ਉੱਤੇ ਬੈਠਾ ਜਾਂ ਘੋੜੇ ਤੇ ਬੈਠਾ, ਉਹ ਘੋੜੇ ਤੇ ਜਿਹੜਾ ਸਿਆਣਾ ਬੰਦਾ ਨਾ ਬਲਦਾਂ ਦਾ ਬੈਠਾ, ਉਹ ਪਛਾਣ ਲੈਂਦਾ ਵੀ ਬਲਦਾਂ ਦੀ ਅੱਖ ਹੁਣ ਐ ਰਸਤੇ ਮੁੜਨ ਦੀ ਹੈ। ਉਹ ਪਹਿਲਾਂ ਹੀ ਰਸਾ ਖਿੱਚ ਦਿੰਦਾ ਵੀ ਇਹਨੂੰ ਨਹੀਂ ਜਾਣਾ, ਇਹਨੂੰ ਜਾਣਾ। ਉਹਨਾਂ ਦੀ ਜਾਣਦਾ ਹੁੰਦਾ ਵੀ ਜੇ ਨਾ ਮੈਂ ਹਲਾਇਆ ਇਹਨੂੰ ਨਾ ਚਲੇ ਜਾਣ। ਇਹ ਰੋਜ਼ ਇਹ ਰਸਤੇ ਜਾਂਦੇ ਨੇ ਨਾ, ਅੱਜ ਇੱਧਰੋਂ ਮੈਂ ਲੈ ਕੇ ਨਹੀਂ ਜਾਣੇ, ਮੈਂ ਇਹਨੂੰ ਲੈ ਕੇ ਜਾਣੇ ਨੇ। ਉਹ ਪਹਿਲਾਂ ਹੀ ਚੌਕਸ ਹੋ ਜਾਂਦਾ, ਰਸੇ ਖਿੱਚ ਲੈਂਦਾ। ਪਰ ਜਿਹੜਾ ਉਹਨੇ ਕੰਮ ਕਰਾਉਣਾ ਪਹਿਲਾਂ ਹੀ ਡੋਰ ਖਿੱਚ ਲੈਂਦਾ ਵੀ ਇਹਨੂੰ ਨਹੀਂ ਜਾਣਾ, ਇਹਨੂੰ ਜਾਣਾ। ਜੇ ਸੌਂ ਜਵੇ ਰਸੇ ਰੱਖ ਕੇ, ਫਿਰ ਬੋਲ ਜਿੱਧਰ ਮਰਜ਼ੀ ਲੈ ਜਾਣ, ਫਿਰ ਕੀ ਹੈ। ਫਿਰ ਜੇ ਬੋਲ ਦੀ ਜਗ੍ਹਾ ਝੋਟਾ ਵੜਿਆ ਹੋਵੇ, ਜਦੋਂ ਪਤਾ ਲੱਗੂ ਜਾਂ ਟੋਭੇ 'ਚ ਗੱਡਾ ਤਰਨ ਲੱਗ ਜੂਗਾ, ਜਾ ਕੇ ਛੱਪੜੇ ਵੜ ਜਾਣਾ ਉਹਨਾਂ ਨੇ। ਉਹਦੇ ਜਦੋਂ ਪਤਾ ਲੱਗੂ ਜਾਂ ਪਾਣੀ ਲੱਗੂ ਉਹਦੇ ਪਿੱਠ ਨੂੰ ਵੀ ਇਹ ਕਿੱਥੇ ਆ ਵੜੇ। ਇਸ ਕਰਕੇ ਡਰਾਈਵਰ ਵੀ ਜਿਹੜਾ ਨਾ ਪਾਤੜੀ ਰਹੇ ਸੁਚੇਤ, ਬੇੜੇ ਕੋ ਕੱਪਰ ਕਿਆ ਕਰੇ ਜੋ ਪਾਤੜੀ ਰਹੇ।
ਸੁਚੇਤ ਕੱਪਰ ਕਿਆ ਕਰੈ। ਸੁਚੇਤ।
ਇਹਨੂੰ ਸੁਚੇਤ ਰਹਿਣਾ ਪੈਂਦਾ ਪਾਤੜੀ ਨੂੰ ਵੀ। ਜੇ ਸੁਚੇਤ ਅੰਦਰ ਵਾਲਾ ਸੁਚੇਤ ਉਹ ਤਾਂ ਸੌਂਦਾ ਹੀ ਨਹੀਂ। ਉਹ ਤਾਂ ਨਹੀਂ ਸੌਂਦਾ, ਉਹਨੂੰ ਪਤਾ ਵੀ ਗੱਡਾ ਕਿਤੇ ਟੋਭੇ ਚਲਾਉਣ ਲੈ ਬੜੇ। ਇਹ ਸੌਂ ਜਵੇ ਤਾਂ ਵੀ ਨਹੀਂ ਇਤਵਾਰ ਕਰਦਾ, ਉਹਨੂੰ ਕੀ ਪਤਾ ਕਦ ਉੱਠ ਖੜੇ। ਉਹ ਨਹੀਂ ਸੌਂਦਾ ਹੈ। ਸਤਿਗੁਰ ਜਾਗਤਾ ਹੈ ਦੇ ਉਹ ਭੋਲੀ ਮਾਲਣੀ ਹੈ ਉਹ। ਉਹ ਤਾਂ ਜਾਗਦਾ, ਜਾਗਤ ਜੋਤ ਜਪੈ ਨਿਸਬਸਰ, ਉਸੇ ਨੂੰ ਜਪਣਾ, ਉਸੇ ਨੂੰ ਜਾਣਨਾ। ਜਾਗਤ ਜੋਤ ਨੂੰ ਜਿਹੜੀ ਜਾਗਦੀ ਰਹਿੰਦੀ ਹੈ ਜੋਤ, ਬੁਝੀ ਜੋਤ ਨਹੀਂ ਜਪੀਦੀ ਹੁੰਦੀ। ਬੁਝੀ ਜੋਤ ਤੇ ਕੀ ਲੈਣਾ? ਜਾਂ ਜਗਦੀ ਜੋਤ ਰੋਸ਼ਨੀ ਦਊ ਤੁਹਾਨੂੰ, ਬੁਝੀ ਜੋਤ ਰੋਸ਼ਨੀ ਦਿੰਦੀ ਹੁੰਦੀ ਹੈ। ਲੈਣੀ ਰੋਸ਼ਨੀ ਹੈ, ਬੁਝੀ ਜੋਤ ਤੇ ਕੀ ਲੈਣਾ?
ਸੰਤਾਂ ਦੇ ਦੀਵੇ ਆਪਣੇ ਬੁਝੇ ਹੋਏ ਨੇ ਵਿਚਾਰਿਆਂ ਦੇ, ਦੂਏ ਦੇ ਕੀ ਜਾਣਗੇ? ਉਹ ਜਿਹਦਾ ਦੀਵਾ ਆਪ ਬੁਝਿਆ ਹੋਇਆ, ਤੁਸੀਂ ਦੂਏ ਦਾ ਕੀ ਜਾਣਨਾ ਨਾ। ਜਾਗਤ ਜੋਤ ਕੋਲ ਜਾਈਦਾ ਹੁੰਦਾ ਜਿੱਥੋਂ ਰੋਸ਼ਨੀ ਮਿਲੇ ਕੁਛ। ਉਹ ਤਾਂ ਆਪ ਬੁਝਾਈ ਬੈਠੇ ਨੇ, ਤੁਹਾਡਾ ਫੂਕ ਮਾਰ ਕੇ ਬੁਝਾ ਦੇਣਗੇ। ਇਹ ਤਾਂ ਜੇ ਕੋਈ ਗੱਲ ਤੁਸੀਂ ਅਕਲ ਦੀ ਕਰੋਗੇ, ਫੂਕ ਮਾਰ ਕੇ ਦੀਵਾ ਬੁਝਾ ਦਿੰਦੇ ਨੇ, ਕਹਿੰਦੇ ਨਾ ਨਾ ਇਹ ਗੱਲਾਂ ਨਹੀਂ ਕਰੀਦੀਆਂ। ਹਾਂਜੀ।
ਅਲਖ ਰੂਪ ਅਛੈ ਅਨਭੇਖਾ।
ਅਲੱਖ ਰੂਪ ਐਸਾ ਰੂਪ ਹੈ ਜਿਹੜਾ ਗਿਆਨ ਇੰਦਰੀਆਂ ਤੋਂ ਪਰੇ ਹੈ, ਅਲੱਖ ਰੂਪ ਹੈ। ਤੀਜੀ ਅੱਖ ਨਾਲ ਦੇਖਿਆ ਜਾਂਦਾ ਹੈ। ਜੋ ਅਲੱਖ ਚੀਜ਼ ਹੈ ਨਾ, ਵਿਵੇਕ ਬੁੱਧੀ ਨਾਲ ਸਮਝ ਉਹਦੀ ਸਮਝ ਆਉਂਦੀ ਹੈ, ਦੇਖਣ ਨਾਲ ਉਹਦੀ ਸਮਝ ਆ ਜਾਂਦੀ ਹੈ। ਹਾਂਜੀ।
ਅਨਭੇਖਾ ਅਛੈ
ਅਨਭੇਖਾ ਕੋਈ ਭੇਖ ਨਹੀਂ ਹੈ, ਭੇਖ ਰਹਿਤ ਹੈ।
ਅਛੈ ਅਨਭੇਖਾ।
ਅੱਛਾ ਹੈ, ਅੱਛਾ ਕਹਿੰਦੇ ਨੇ ਜੋ ਮਰਦਾ ਨਹੀਂ, ਸ਼ੈ ਨਹੀਂ ਹੁੰਦਾ, ਨਾਸਵੰਤ ਨਹੀਂ ਹੈ। ਭੇਖ ਤਾਂ ਨਾਸਵੰਤ ਹੈ, ਜਿਹੜਾ ਭੇਖ ਕੋਈ ਵੀ ਹੈ ਨਾਸਵੰਤ ਹੈ ਉਹ ਤਾਂ, ਇਸ ਕਰਕੇ ਹੀ ਨਾਸਵੰਤ ਨਹੀਂ, ਉਹਦਾ ਕੋਈ ਭੇਖ ਹੀ ਨਹੀਂ ਹੈ। ਜੋ ਭੇਖ ਹੈ ਸਭ ਨਾਸਵੰਤ ਹੈ, ਕੈਸਾ ਵੀ ਹੋਵੇ ਚਾਹੇ। ਹਾਂ,
ਰਾਗ ਰੰਗ ਜਿਹ ਰੂਪ ਨ ਰੇਖਾ।
ਨਾ ਕੋਈ ਰਾਗ ਹੈ, ਔਰ ਰਾਗ ਤੇ ਪਰੇ ਹੈ, ਪਰੇ ਹੈ ਨਾ ਰਾਗ ਤੇ, ਵੈਰਾਗੀ ਹੈ, ਰਾਗ ਤੇ ਪਰੇ ਹੈ। ਰਾਗ ਰੰਗ ਜਿਹ ਰੂਪ ਨਾ, ਨਾ ਰੂਪ ਹੈ, ਨਾ ਰੇਖ ਹੈ, ਨਾ ਰਾਗ ਹੈ, ਨਾ ਰੰਗ ਹੈ, ਸਭ ਤੋਂ ਪਰੇ ਹੈ। ਤੇ ਕੀਰਤਨ ਦਰਬਾਰ ਵਾਲੇ ਕੀ ਕਰਦੇ ਨੇ? ਕੀ ਮਿਲੂਗਾ? ਉਹ ਤਾਂ ਇਹ ਤੋਂ ਪਰੇ ਹੈ, ਪਰੇ ਹੈ, ਸ਼ਬਦ ਵਿਚਾਰ ਵਿੱਚ ਹੈ ਉਹ। ਸਵਾਲ ਹੈ ਫਿਰ ਕਾਹਦੇ ਵਿੱਚ ਹੈ? ਗੁਰਬਾਣੀ ਦੀ ਵਿਚਾਰ ਵਿੱਚ ਹੈ ਉਹ, ਇਹਦੇ ਵਿੱਚ ਕਿਤੇ ਨਹੀਂ ਹੈ। ਕੀਰਤਨ ਦੇ ਵਿੱਚ ਆ ਜੋ ਕੁਝ ਹੋ ਰਿਹਾ ਇਹਦੇ ਵਿੱਚ ਨਹੀਂ ਹੈ, ਉਹ ਸ਼ਬਦ ਵਿਚਾਰ ਵਿੱਚ ਹੈ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਪ੍ਰਾਪਤ ਹੋਏ। ਗੁਣਾਂ ਦੀ, ਗੁਰਬਾਣੀ ਦੀ ਗੁਣ ਗਾਇਨ ਹੈ ਗੁਰਬਾਣੀ, ਇਹਦੀ ਵਿਚਾਰ ਵਿੱਚ ਉਹ ਗਿਆਨ ਪ੍ਰਾਪਤ ਹੋਣਾ ਜਿਹਨੂੰ ਕਹਿੰਦੇ ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਉਹ ਗਿਆਨ ਪ੍ਰਾਪਤ ਹੁੰਦਾ ਜਿਹੜਾ ਗੁਰੂ ਹੈ, ਗਿਆਨ ਗੁਰੂ ਆਤਮ ਉਪਦੇਸੋ।
ਬਰਨ ਬਰਨ ਚਿਹਨ ਸਭਹੂੰ ਤੇ ਨਿਆਰਾ।
ਵਰਨ ਚਿੰਨ ਸਭ ਹੁੰਦੇ ਨਿਆਰਾ। ਵਰਨ ਚਾਰ ਵਰਨ ਬਣਾਏ ਨੇ ਹਿੰਦੂਆਂ ਨੇ, ਵਰਨਾਂ ਦਾ ਮਤਲਬ ਹੀ ਨਹੀਂ ਉੱਥੇ ਕੋਈ ਚਿੰਨ। ਆ ਚਿੰਨ ਸਾਡੇ ਨੇ, ਆ ਜਿਹੜੇ ਪੰਜ ਕਕਾਰ ਨੇ, ਕਿਸੇ ਦਾ ਕੋਈ ਚਿੰਨ, ਇਹ ਸਾਰਿਆਂ ਤੇ ਅਲੱਗ ਹੈ ਸਭ ਚੀਜ਼। ਧਰਮ ਜਦ ਹੋ ਜਾਂਦਾ ਨਾ ਧਰਮ ਸੱਚ, ਫਿਰ ਉਹ ਬੰਦਿਸ਼ ਧਰਮਾਂ ਦੀ ਬੰਦਿਸ਼ ਤੋਂ ਪਰੇ ਚਲਾ ਜਾਂਦਾ।
ਸਭਹੂੰ ਤੇ ਨਿਆਰਾ।
ਜਿਹੜੀਆਂ ਬੰਦਿਸ਼ਾਂ ਨੇ ਨਾ ਭੇਖ ਦੀਆਂ, ਕਹੂ ਨਾ ਭੇਖ ਬੀਜੂ, ਦਸਮ ਪਾਤਸ਼ਾਹ ਖੁਦ ਕਹਿ ਰਹੇ, ਅਲੇਖ ਬੀਜ ਬੀਜੂ।
ਰਾਗ ਰੰਗ ਜਿਹ ਰੂਪ ਨ ਰੇਖਾ।
ਨਾ ਕੋਈ ਰਾਗ ਹੈ, ਰਾਗ ਹੈ ਮਤਲਬ ਹੈ ਕੋਈ ਉਹਦੀ ਆਵਾਜ਼ ਨਹੀਂ ਹੈ, ਆਵਾਜ਼ ਨੂੰ ਰਾਗ ਕਹਿੰਦੇ।
ਅਸਲ ਦੇ ਵਿੱਚ ਰਾਗ ਆਵਾਜ਼ ਨੂੰ ਨਹੀਂ ਕਹਿੰਦੇ, ਰਾਗ ਕਹਿੰਦੇ ਨੇ ਡਿਮਾਂਡ ਨੂੰ। ਜਿਹੜੀ ਆਵਾਜ਼ ਵਿੱਚ ਕੋਈ ਮੰਗ ਹੋਵੇ ਉਹ ਰਾਗ ਹੈ। ਜਿਹੜੀ ਰਾਗ ਵਿੱਚ ਕੋਈ ਆਪਣੀ ਪਰਸਨਲ ਇੱਛਾ ਹੋਵੇ ਉਹ ਰਾਗ ਹੈ। ਜਿਹੜੀ ਆਵਾਜ਼ ਪਰਪਕਾਰ ਦੀ ਇੱਛਾ ਵਾਲੀ ਹੋਵੇ ਉਹ ਰਾਗ ਨਹੀਂ ਹੁੰਦਾ। ਪਰਪਕਾਰ ਦੀ ਇੱਛਾ ਹੋਵੇ, ਪਰਪਕਾਰ ਖਾਤਰ ਕੋ ਬੋਲੀਏ ਹੋਰ ਗੱਲ ਹੈ, ਆਪਣੇ ਵਾਸਤੇ ਮੰਗੀਏ ਕੁਝ ਹੋਰ ਗੱਲ। ਉਹ ਦੇਣ ਦੀ ਇੱਛਾ ਹੁੰਦੀ ਆ, ਇੱਕ ਮੰਗਣ ਦੀ ਇੱਛਾ ਹੁੰਦੀ, ਇੱਕ ਦਾਤੇ ਦੀ ਆਵਾਜ਼ ਹੈ, ਇੱਕ ਮੰਗਤੇ ਦੀ ਆਵਾਜ਼ ਹੈ। ਮੰਗਤੇ ਦੀ ਜਿਹੜੀ ਆਵਾਜ਼ ਹੈ ਉਹ ਰਾਗ।
ਰਾਗ ਰੰਗ ਜਿਹ ਰੂਪ ਨ ਰੇਖਾ।
ਨਾ ਰਾਗ ਹੈ ਕੋਈ, ਨਾ ਰੰਗ ਹੈ ਕੋਈ, ਨਾ ਰੂਪ ਹੈ ਕੋਈ, ਨਾ ਰੇਖ ਹੈ ਕੋਈ। ਕੋਈ ਐਸੀ ਐਸਾ ਰੂਪ ਹੈ ਜਿਹਦੇ ਤੇ ਤੁਸੀਂ ਇੱਕ ਲਕੀਰ ਵੀ ਨਹੀਂ ਖਿੱਚ ਸਕਦੇ। ਰੇਖਾ ਚਿੱਤਰ ਬਣਾਉਂਦੇ ਨਾ ਆਪਾਂ, ਰੇਖਾ ਵੀ ਨਹੀਂ ਖਿੱਚੀ ਜਾ ਸਕਦੀ। ਰੇਖਾ ਦਾ ਵੀ ਤਾਂ ਕੋਈ ਰੂਪ ਹੋਊਗਾ, ਛੋਟੀ ਬੜੀ ਟੇਢੀ ਵਿੰਗੀ।
ਬਰਨ ਚਿਹਨ ਸਭਹੂੰ ਤੇ ਨਿਆਰਾ।
ਜਿਹਨੇ ਵਰਨ ਵਰਨ ਜਿੰਨੇ ਵੀ ਆਦਮੀ ਦੇ ਨਹੀਂ ਵਰਨ, ਜਿੰਨੀਆਂ ਵੀ ਸਮਝੋ ਜੂਨੀਆਂ ਨੇ ਸਾਰੇ ਵਰਨ ਨੇ ਅੱਡੋ ਅੱਡ। ਵਰਨ ਸਰੀਰ ਨੂੰ ਕਹਿੰਦੇ, ਦੇਹ ਨੂੰ, ਦੇਹ ਨਾਲ ਸੰਬੰਧਿਤ। ਵਰਨ ਨਹੀਂ ਕੋਈ ਚਿੰਨ੍ਹ ਨਹੀਂ ਹੈ। ਚਿੰਨ੍ਹ ਵੀ ਰੱਖ ਲੈਂਦੇ ਨਾ ਆਪਾਂ, ਚਿੰਨ੍ਹ ਰੱਖੇ ਨੇ ਉਹਨਾਂ ਵਾਸਤੇ ਜਿਹੜੇ ਦੀਂਹਦੇ ਨਹੀਂ ਆਪਾਂ ਨੂੰ। ਜਿਵੇਂ ਸ਼ਿਵ ਜੀ ਵਾਸਤੇ ਕੋਈ ਚਿੰਨ੍ਹ ਰੱਖ ਲਿਆ, ਚੰਡੀ ਵਾਸਤੇ ਤਲਵਾਰ ਦਾ ਚਿੰਨ੍ਹ ਰੱਖਿਆ ਹੋਇਆ। ਜਿਹੜੀ ਕੋਈ ਵਸਤੂ ਹੁੰਦੀ ਉਹਦੇ ਵਾਸਤੇ ਚਿੰਨ੍ਹ ਰੱਖ ਲੈਂਦੇ। ਚਿੰਨ੍ਹ ਉਹਦੇ ਵਾਸਤੇ ਹੀ ਹੋ ਸਕਦਾ ਹੈ ਜਿਹਦਾ ਪਹਿਲਾਂ ਕੋਈ ਸਰੀਰ ਹੋਵੇ। ਜੇ ਕੋਈ ਚਿੰਨ੍ਹ ਰੱਖਦੇ ਆ ਤਾਂ ਉਹ ਕਾਲਪਨਿਕ ਹੋ ਜੂਗੀ ਗੱਲ। ਜਦ ਉਹਦਾ ਕੋਈ ਸਰੂਪ ਹੀ ਨਹੀਂ, ਉਹਦੇ ਸਰੂਪ ਵੱਟੇ ਕੋਈ ਦੂਸਰਾ ਸਰੂਪ ਰੱਖਣਾ। ਜਿਵੇਂ ਮੂਰਤੀ ਬਣਾਉਂਦੇ ਨੇ, ਮੂਰਤੀ ਉਸ ਆਦਮੀ ਦੀ ਬਣੂ ਜਿਹੜਾ ਪਹਿਲਾਂ ਆਦਮੀ ਸੀ ਕਿਸੇ ਵੇਲੇ। ਪਹਿਲਾਂ ਦੇਖੋ ਫੋਟੋ ਉਸੇ ਦੀ ਹੈ ਜਿਹੜਾ ਪਹਿਲਾਂ ਸੀਗਾ ਵਜੂਦ ਵਿੱਚ, ਅੱਜ ਹੈ ਨਹੀਂ। ਜਿਹਦੀ ਕਦੇ ਫੋਟੋ ਸੀ ਉਹ ਨਹੀਂ, ਸਰੂਪ ਸੀ ਨਹੀਂ, ਉਹਦੇ ਵਾਸਤੇ ਆਦਮੀ ਦੀ ਮੂਰਤੀ ਚਿੰਨ੍ਹ ਹੈ ਉਹਦਾ ਸਿਰਫ ਬਾਅਦ ਦੇ ਵਿੱਚ ਚਿੰਨ੍ਹ ਹੀ ਉਹਦਾ, ਹੋਰ ਕੀ ਹੈ। ਫੋਟੋ ਸਾਡੇ ਕੋਲ ਚਿੰਨ੍ਹ ਹੈ, ਜਿਹੜਾ ਕੋਈ ਚੜ੍ਹਾਈ ਕਰ ਜਾਂਦਾ ਉਹਦੀ ਜਿਹੜੀ ਫੋਟੋ ਹੈ ਉਹ ਚਿੰਨ੍ਹ ਹੈ, ਉਹ ਹੋਰ ਕੀ ਹੈ।
ਐਸਾ ਕੁਛ ਨਿਸ਼ਾਨੀ ਨਹੀਂ ਉਹਦੀ ਜਿਹਨੂੰ ਨਿਸ਼ਾਨੀ ਨੂੰ ਕਹਿੰਦੇ ਨੇ, ਜਿਹੜੀ ਉਹ ਨਿਸ਼ਾਨੀ ਨੂੰ ਉਹਦੇ ਥਾਂ ਰੱਖ ਲਈਏ। ਹੁਣ ਜਿੰਨੇ ਵੀ ਪੂਜਾ ਦੇ ਸਥਾਨ ਨੇ ਨਿਸ਼ਾਨੀਆਂ ਰੱਖੀਆਂ ਹੋਈਆਂ ਨੇ, ਔਰ ਆਦਮੀ ਨੂੰ ਨਿਸ਼ਾਨੀ ਜ਼ਰੂਰ ਚਾਹੀਦੀ ਉਹਦੀ ਜਿਹੜੀ ਪਕੜ 'ਚ ਹੋਵੇ। ਇਹ ਠੀਕ ਆ, ਅਸੀਂ ਗਿਆਨ ਗੁਰੂ ਕਹਿੰਦੇ ਹਾਂ, ਪਰ ਗਿਆਨ ਗੁਰੂ ਦੀ ਕੋਈ ਨਿਸ਼ਾਨੀ ਨਹੀਂ ਹੁੰਦੀ। ਜੇ ਅਸੀਂ ਗ੍ਰੰਥ ਨੂੰ ਗਿਆਨ ਗੁਰੂ ਬਣਾ ਲਿਆ ਵੀ ਗਲਤੀ ਹੈ, ਨਿਸ਼ਾਨੀ ਹੋ ਗਈ, ਚਿੰਨ੍ਹ ਹੋ ਗਿਆ, ਚਿੰਨ੍ਹ ਆ ਗਿਆ ਨਾ ਇੱਥੇ। ਇੱਥੇ ਆ ਕੇ ਵਰਨ ਚਿੰਨ੍ਹ ਵਾਲੀ ਗੱਲ ਸਮਾਪਤ ਹੋ ਜਾਂਦੀ ਹੈ। ਚਿੰਨ੍ਹ ਨਹੀਂ ਹੋ ਸਕਦਾ ਉਹਦਾ ਕੋਈ, ਜਿਹਨੂੰ ਅਸੀਂ ਮੰਨਦੇ ਹਾਂ ਨਾ ਸਿੱਖ, ਉਹਦਾ ਵਰਨ ਚਿੰਨ੍ਹ ਹੈ ਨਹੀਂ ਕੋਈ। ਤੇ ਗ੍ਰੰਥ ਦਾ ਤਾਂ ਵਰਨ ਚਿੰਨ੍ਹ ਹੈਗਾ, ਪੋਥੀ ਦਾ ਉਹਦਾ ਤਾਂ ਵਰਨ ਚਿੰਨ੍ਹ ਹੈਗਾ। ਜਿਹਦੇ ਅਸੀਂ ਪੁਜਾਰੀ ਹਾਂ, ਖਾਲਸਾ ਪੁਜਾਰੀ, ਉਹਦਾ ਵਰਨ ਚਿੰਨ੍ਹ ਨਹੀਂ ਹੈ ਅਕਾਲ ਦਾ,
ਅਕਾਲ ਦਾ, ਜਿਹਦੀ ਉਸਤਤੀ ਹੈ।
ਜਿਹਦੀ ਉਸਤਤੀ ਹੈ। ਉੱਥੇ ਨਹੀਂ ਜੁੜਿਆ ਖਾਲਸਾ ਜਿੱਥੇ ਜੁੜਨਾ ਚਾਹੀਦਾ ਸੀ। ਬਸ ਆਹੀ ਗੱਲ ਹੋਈ ਹੋਈ ਹੈ। ਜਿਵੇਂ ਹਿੰਦੂ ਸੀ ਉਵੇਂ ਹੋ ਗਏ। ਵਰਨ ਚਿੰਨ੍ਹ ਕੋਈ ਰੱਖ ਲਿਆ ਜਾਂ ਰੱਖ ਲਿਆ ਗਿਆ, ਕਿਸੇ ਨੇ ਨਹੀਂ ਰੱਖਿਆ, ਇਹ ਗੱਲ ਗਲਤ ਹੈ ਸੌ ਫੀਸਦੀ। ਕਿ ਗੁਰਿਆਈ ਦੇਤੀ ਦੇ ਦੀ ਤੱਕ ਚਾਲ ਸੀ ਹਿੰਦੂਆਂ ਦੀ, ਹਿੰਦੂਆਂ ਦੀ ਵੀ ਨਹੀਂ ਚਾਲ ਸੀ, ਉਥੋਂ ਮਜਬੂਰੀ ਸੀ ਗੁਰਿਆਈ ਦੇਤੀ ਕਹਿਣਾ, ਬੰਦੇ ਬਹਾਦਰ ਨੇ ਜਗਤੀ ਲਾ ਲਈ, ਉਹ ਮਜਬੂਰੀ ਗੱਲ ਫਸ ਗਈ। ਹੁਣ ਉਦੋਂ ਗਲਤੀ ਕਰ ਲਈ, ਝੂਠ ਬੋਲ ਲਿਆ, ਉਹ ਗਲਤੀ ਕੀਤੀ ਹੋਈ, ਉਹ ਗਲਤੀ ਪੱਕ ਗਈ ਕਹਿੰਦੇ ਕਹਿੰਦੇ ਨੂੰ ਹੁਣ ਉਹ ਖੜਾ ਨਹੀਂ ਛੱਡਦੀ ਗਲਤੀ। ਹਾਲਾਂਕਿ ਹੋ ਹੀ ਨਹੀਂ ਸਕਦਾ ਕਿ ਉਸ ਗੁਰਬਾਣੀ ਨੂੰ, ਉਸ ਪੋਥੀ ਸਾਹਿਬ ਨੂੰ ਕਿ ਜੇ ਗੁਰਿਆਈ ਨਾ ਦਿੱਤੀ ਜਾਂਦੀ, ਜਿਵੇਂ ਇਹ ਕਹਿੰਦੇ ਨੇ, ਅਸੀਂ ਕਹਿੰਦੇ ਹਾਂ, ਮੰਨਦੇ ਹਾਂ, ਫਿਰ ਉਹਦੀ ਕੋਈ ਕੀ ਵੈਲਿਊ ਨਹੀਂ ਸੀ, ਫਿਰ ਫਿਰ ਉਹਦੀ ਕੋਈ ਪੁੱਛ ਨਹੀਂ ਸੀ, ਫਿਰ ਕਿਸੇ ਨੇ ਨਹੀਂ ਸਿਆਣਾ ਇਹਨੂੰ, ਇਹਦੀ ਵੈਲਿਊ ਇੰਨੀ ਹੋਈ ਰਹਿਣੀ ਸੀ। ਕਬੀਰ ਦੀ ਬਾਣੀ ਦੀ ਵੀ ਵੈਲਿਊ ਓਨੀ ਹੋਈ ਸੀ, ਚਾਹੇ ਇਹ ਇਕੱਠੀ ਹੋ ਗਈ ਚਾਹੇ ਨਾ ਇਕੱਠੀ ਹੋ ਗਈ, ਇਹਦੀ ਵੈਲਿਊ ਓਨੀ ਹੋਈ ਪਹਿਲਾਂ ਜਿੰਨੀ ਸੀ। ਜਿਹੜੇ ਤਾਂ ਸਮਝਦੇ ਨੇ ਉਹਨਾਂ ਵਾਸਤੇ ਤਾਂ ਹੋਰ ਵੈਲਿਊ ਹੈ, ਜਿਹੜੇ ਨਹੀਂ ਸਮਝਦੇ ਉਹਨਾਂ ਵਾਸਤੇ ਹੋਰ ਵੈਲਿਊ। ਜਿਨ੍ਹਾਂ ਨੇ ਗੁਰਬਾਣੀ ਸਮਝੀ ਹੋ ਨਹੀਂ, ਜਦੋਂ ਗੁਰੂ ਰਹੇ ਨੇ ਆਪਣੇ ਟਾਈਮ 'ਚ, ਤਾਂ ਉਹਨਾਂ ਨੇ ਗੁਰਬਾਣੀ ਨਾਲੇ ਜੋੜਿਆ ਸਾਨੂੰ।
ਗੁਰਬਾਣੀ ਕਿਤੇ ਹੋਰ ਜੋੜਦੀ ਹੈ। ਆਦਮੀ ਗੁਰਬਾਣੀ ਨਾਲ ਜੋੜ ਸਕਦਾ, ਹੋਰ ਕਿਸੇ ਨਾਲ ਨਹੀਂ ਜੋੜ ਸਕਦਾ ਤੁਹਾਨੂੰ। ਆਦਮੀ ਜੇ ਜੋੜੂਗਾ ਗੁਰਬਾਣੀ ਨਾਲ ਜੋੜੂਗਾ। ਅਸੀਂ ਵੀ ਕਹਿੰਦੇ ਗੁਰੂ ਨਾਲ ਜੋੜੋ, ਬਾਣੀ ਨਾਲ ਜੋੜੋ। ਗੁਰਬਾਣੀ ਨਾਲ ਜੋੜੂ, ਗੁਰਬਾਣੀ ਕਿਤੇ ਹੋਰ ਜੋੜਦੀ ਹੈ। ਪਰ ਅਸੀਂ ਕੀ ਕਰਦੇ ਹਾਂ, ਗੁਰਬਾਣੀ ਨੂੰ ਮੱਥਾ ਟੇਕਣ ਨੂੰ ਗੁਰਬਾਣੀ ਨਾਲ ਜੁੜ ਗਏ ਮੰਨ ਲਿਆ। ਇਹ ਗੱਲ ਗਲਤ ਹੈ ਵੀ ਗੁਰਬਾਣੀ ਨੂੰ ਮੰਨਣਾ, ਹੋਰ ਕਿਤੇ ਮੜੀ ਮਸੀਤ ਤੇ ਜਾਣਾ ਨਹੀਂ ਹੈ, ਗੁਰਬਾਣੀ ਨਾਲ ਜੁੜਨਾ ਨਹੀਂ ਹੈ। ਗੁਰਬਾਣੀ ਕੀ ਕਹਿੰਦੀ ਹੈ, ਕਿੱਥੇ ਜੋੜ ਰਹੀ ਹੈ। ਜੇ ਅਸੀਂ ਟ੍ਰੇਨ 'ਚ ਬੈਠ ਗਏ, ਜਿੱਥੇ ਟ੍ਰੇਨ ਜਾ ਕੇ ਰੁਕੂਗੀ ਉੱਥੇ ਅਸੀਂ ਰੁਕਾਂਗੇ। ਟ੍ਰੇਨ 'ਚ ਬੈਠ ਗਏ ਅਸੀਂ, ਟ੍ਰੇਨ ਨਾਲ ਜੁੜ ਗਏ, ਜਿੱਥੇ ਟ੍ਰੇਨ ਸਾਨੂੰ ਲੈ ਜਾਊ ਉੱਥੇ ਜਾਵਾਂਗੇ ਨਾ। ਜਿੱਥੇ ਗੁਰਬਾਣੀ ਲੈ ਕੇ ਜਾਂਦੀ ਉੱਥੇ ਜਾਓ, ਮੱਥਾ ਟੇਕਣਾ ਘਰ ਨੂੰ ਮੁੜ ਆਓ। ਉਹਨਾਂ ਨੇ ਗੁਰਬਾਣੀ ਨਾਲ ਜੋੜਿਆ। ਜਿਹੜਾ ਗੁਰਬਾਣੀ ਨਾਲ ਜੁੜ ਗਿਆ ਉਹ ਨਾਨਕ ਬਣ ਗਿਆ, ਜਿਹੜਾ ਨਹੀਂ ਜੁੜਿਆ ਰਹਿ ਗਿਆ। ਜਿਹੜਾ ਗੁਰਬਾਣੀ ਨਾਲ ਜੁੜ ਗਿਆ ਸੱਚਖੰਡ ਚਲਾ ਗਿਆ। ਧੁਰ ਕੀ ਬਾਣੀ ਹੈ ਨਾ। ਧੁਰ ਕੀ ਬਾਣੀ ਦਾ ਮਤਲਬ ਹੈ ਜੇ ਧੁਰੋਂ ਆਈ ਹੈ ਧੁਰ ਲੈ ਵੀ ਜਾਂਦੀ ਹੈ। ਜੇ ਗੱਡੀ ਬੰਬਈ ਤੇ ਚੱਲੀ ਹੈ ਤਾਂ ਮੁੜ ਕੇ ਬੰਬਈ ਆਉਣਾ ਵੀ ਹੈ। ਇਹ ਵੀ ਚੱਲਦੀਆਂ ਨੇ ਗੱਡੀ। ਜਿਹੜੀ ਗੱਡੀ ਅੰਮ੍ਰਿਤਸਰੋਂ ਚੱਲ ਕੇ ਬੰਬਈ ਜਾਂਦੀ ਹੈ, ਦੂਏ ਦਿਨ ਮੁੜ ਕੇ ਤੀਏ ਦਿਨ ਫੇਰ ਆ ਜਾਂਦੀ ਹੈ, ਫਿਰ ਉੱਥੇ ਚੱਲ ਪੈਂਦੀ ਹੈ। ਇਹੀ ਗੁਰਬਾਣੀ ਕਰ ਰਹੀ ਹੈ, ਇਹੀ ਨਾਮ ਕਰ ਰਿਹਾ ਕੰਮ।